ਪੰਜਾਬ 'ਚ ਫਿਰ ਤੋਂ ਬਣੇ ਭਾਰੀ ਮੀਂਹ ਦੇ ਹਾਲਾਤ, ਮੀਂਹ ਕਰਾਊ ਫਿਰ ਤੋਂ ਪੰਜਾਬ ਦੇ ਵਿੱਚ ਧੰਨ ਧੰਨ। ਕਿੰਨਾ ਜ਼ਿਲ੍ਹਿਆਂ 'ਤੇ ਬਣੇ ਰਹਿਣਗੇ ਭਾਰੀ ਮੀਂਹ ਦੇ ਅਸਾਰ? ਪੱਛਮੀ ਸਿਸਟਮ ਦਾ ਹਮਲਾ ਫਿਰ ਤੋਂ ਪੰਜਾਬ 'ਤੇ। ਜਾਣਾਂਗੇ ਪੂਰੀ ਅਪਡੇਟ ਨੂੰ ਇਸ ਵੀਡੀਓ ਦੇ ਵਿੱਚ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਦੇ ਵਿੱਚ ਆਪਣੇ ਜ਼ਿਲ੍ਹੇ ਦਾ ਨਾਮ ਤੇ ਮੌਸਮ ਜ਼ਰੂਰ ਦੱਸਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਤਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਪੂਰੀ ਪੰਜਾਬ ਉੱਤੇ ਬੱਦਲਵਾਈ ਜਿਹੜੀ ਆ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਆ। ਬੱਦਲਵਾਈ ਦਾ ਜਿਹੜਾ ਵੱਧ ਕਹਿਰ ਆ ਉਹ ਆਪਾਂ ਨੂੰ ਉੱਤਰੀ ਜ਼ਿਲ੍ਹਿਆਂ 'ਤੇ ਦੇਖਣ ਨੂੰ ਮਿਲ ਰਿਹਾ। ਹੇਠਲੇ ਜਿਹੜੇ ਜ਼ਿਲ੍ਹੇ ਨੇ ਉਹ ਪੂਰੀ ਕਲੀਅਰ ਦੇਖਣ ਨੂੰ ਮਿਲ ਰਹੇ ਨੇ। ਪੂਰੇ ਕਲੀਅਰ ਨਹੀਂ ਕਹਿ ਸਕਦੇ ਆਪਾਂ, ਦਰਮਿਆਨੇ ਰੂਪ 'ਤੇ ਬੱਦਲਵਾਈ ਜਿਹੜੀ ਆ ਇਹਨਾਂ ਜ਼ਿਲ੍ਹਿਆਂ 'ਤੇ ਬਣੀ ਹੋਈ ਆ। ਕੁਛ ਜ਼ਿਲ੍ਹਿਆਂ 'ਚ ਆਪਾਂ ਨੂੰ ਬੱਦਲਵਾਈ ਦੀ ਆਵਾਜਾਈ ਜਿਹੜੀ ਆ ਲੱਗੀ ਰਹੇਗੀ ਅਤੇ ਕੁਛ ਜ਼ਿਲ੍ਹਿਆਂ 'ਤੇ ਭਾਰੀ ਬੱਦਲਵਾਈ ਦੇ ਜਿਹੜੇ ਅਸਾਰ ਨੇ ਰਹਿਣਗੇ। ਅਤੇ ਗੱਲ ਕਰੀਏ ਮੀਂਹ ਦੀ ਸੰਭਾਵਨਾ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਬਣੀ ਹੋਈ ਆ, ਖਾਸ ਕਰਕੇ ਜਿਹੜਾ ਮੀਂਹ ਆ ਉਹ ਆਪਾਂ ਨੂੰ ਅਠਾਈ ਫਰਵਰੀ ਨੂੰ ਦੇਖਣ ਨੂੰ ਮਿਲੇਗਾ। ਛੱਬੀ ਅਤੇ ਸਤਾਈ ਫਰਵਰੀ ਨੂੰ ਜਿਹੜੀ ਬੱਦਲਵਾਈ ਦੀ ਸੰਭਾਵਨਾ ਇਕੱਲੀ ਹੈ, ਪਰ ਦਰਮਿਆਨੇ ਰੂਪ ਵਿੱਚ ਕੁਝ ਜ਼ਿਲ੍ਹਿਆਂ 'ਤੇ ਜਿਹੜੀ ਮੀਂਹ ਦੇ ਅਸਾਰ ਨੇ, ਮੀਂਹ ਦੇ ਛਰਾਟੇ ਜਾਂ ਮੀਂਹ ਦੀ ਕਿਣਮਿਣ ਜਿਹੜੀ ਆ ਦੇਖਣ ਨੂੰ ਮਿਲ ਸਕਦੀ ਹੈ। ਵੱਧ ਤੇਜ਼ ਮੀਂਹ ਦੀ ਜਿਹੜੀ ਸੰਭਾਵਨਾ ਫਿਲਹਾਲ ਕਿਸੇ ਵੀ ਜ਼ਿਲ੍ਹੇ 'ਤੇ ਨਹੀਂ ਕਹਿ ਸਕਦੇ, ਨਾ ਹੀ ਬਣੀ ਹੋਈ ਹੈ। ਅਤੇ ਗੱਲ ਕਰੀਏ ਟੈਂਪਰੇਚਰ ਕਿੰਨਾ ਕੁ ਪੰਜਾਬ ਦਾ ਅੱਜ ਰਹੇਗਾ, ਅੱਜ ਜਿਹੜਾ ਜਿਹੜਾ ਟੈਂਪਰੇਚਰ ਆ ਉਹ ਆਪਾਂ ਨੂੰ ਪੱਚੀ ਡਿਗਰੀ ਤੋਂ ਲੈ ਕੇ ਰਾਤ ਨੂੰ ਗਿਆਰਾਂ ਬਾਰਾਂ ਡਿਗਰੀ ਤੱਕ ਜਿਹੜਾ ਦੇਖਣ ਨੂੰ ਮਿਲੇਗਾ। ਟੈਂਪਰੇਚਰ ਮੀਂਹ ਪੈਣ ਨਾਲ ਥੋੜ੍ਹਾ ਜਿਹਾ ਜਿਹੜਾ ਘੱਟ ਜਾਵੇਗਾ। ਅਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। ਜੇਕਰ ਕੋਈ ਹੋਰ ਅਪਡੇਟ ਆਵੇਗੀ ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।